ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ, ਸਿਮਰਨ ਅਤੇ ਸੇਵਾ ਸਿੱਖੀ ਦੇ ਦੋ ਥੰਮ੍ਹ ਹਨ। ਸੇਵਾ ਨੂੰ ਵੀ ਪੇਤਲੇ ਅਰਥਾਂ ਵਿੱਚ ਲਿਆ ਗਿਆ ਹੈ। ਜਿਸ ਨੂੰ ਜਗਤ ਸੇਵਾ ਸਮਝਦਾ ਹੈ, ਉਹ ਅਸਲ ਵਿੱਚ ਸੇਵਾ ਨਹੀਂ ਹੈ, ਆਪਣੇ ਮਤਲਬ ਸਿੱਧ ਕਰਨ, ਪੂਰਾ ਕਰਨ ਦਾ ਤਰੀਕਾ ਮਾਤਰ ਹੈ। ਸ੍ਰੀ ਗੁਰੂ ਜੀ ਦਾ ਅਖੰਡ ਪਾਠ ਜਾਂ ਕੋਈ ਹੋਰ ਪਾਠ ਸੁੱਖਾਂ ਸੁੱਖ ਕੇ ਕੀਤਾ ਜਾਂਦਾ ਹੈ। ਮਨੋਰਥ ਆਪਣੀ ਅਤੇ ਪਰਿਵਾਰ ਦੀ ਬੜ੍ਹੋਤਰੀ ਹੈ। ਆਓ ਸੇਵਾ ਦੇ ਕੁਝ ਨੁਕਤਿਆਂ ਦੀ ਪੜਚੋਲ ਕਰੀਏ। ਸੇਵਾ ਇੱਕ ਦੀ ਕਰਨੀ ਹੈ, ਇਸ ਨੂੰ ਅਨੰਨ ਭਗਤੀ ਕਿਹਾ ਜਾਂਦਾ ਹੈ। ਹੁਕਮ ਹੈ, ਦੂਜੀ ਸੇਵਾ ਜੀਵਨ ਬਿਰਥਾ। ਇੱਕ ਤੋਂ ਬਿਨਾਂ ਹੋਰ ਕਿਸੇ ਦੀ, ਦੇਵੀ ਦੇਵਤੇ, ਮਨੁੱਖ ਦੀ ਸੇਵਾ ਅਜਾਈਂ ਜਾਂਦੀ ਹੈ। ਫਰਮਾਨ ਹੈ, ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਇ ਜੀ। ਹਰ ਕੀ ਸੇਵਾ ਤੇ ਮਨੋ ਚਿੰਦਿਆ ਫਲ ਪਾਈਏ, ਦੂਜੀ ਸੇਵਾ ਜੀਵਨ ਬਿਰਥਾ ਜਾਏ ਜੀ। ਕ੍ਰਿਸ਼ਨ ਜੀ ਅਰਜਨ ਨੂੰ ਉਪਦੇਸ਼ ਕਰ ਰਹੇ ਹਨ ਕਿ ਮਾਮ ਏਵ ਸ਼ਰਨਮ, ਕੇਵਲ ਮੇਰੀ ਸ਼ਰਨ ਵਿੱਚ ਆ ਜਾ। ਦ੍ਰੋਪਦੀ ਜਿੰਨਾ ਚਿਰ ਹੋਰ ਧਰਮ ਗੁਰੂਆਂ ਨੂੰ ਬੇਨਤੀ ਕਰਦੀ ਰਹੀ, ਫਰਿਆਦ ਕਰਦੀ ਰਹੀ, ਕਿਸੇ ਨੇ ਪੱਲਾ ਨਹੀਂ ਪਕੜਿਆ, ਭਾਵ ਚੀਰ ਹਰਨ ਨਹੀਂ ਰੋਕਿਆ। ਜਦ ਬੇਵਸੀ ਦੇ ਆਲਮ ਵਿੱਚ ਨਾਰਾਇਣ ਨੂੰ ਪੁਕਾਰੀ ਤਾਂ ਅੰਦਰੋਂ ਹੀ ਕ੍ਰਿਸ਼ਨ ਜੀ ਪ੍ਰਗਟ ਹੋ ਗਏ ਤੇ ਲਾਜ ਰੱਖ ਲਈ। ਸ਼੍ਰੇਅ ਕਰਮ ਕੀਤੇ ਦਰਬਾਰ ਵਿੱਚ ਪ੍ਰਵਾਨ ਹਨ, ਪਰ ਪ੍ਰੇਅ ਕਿਸੇ ਹੋਰ ਨਿਮਿਤ ਕਤਈ ਪ੍ਰਵਾਨ ਨਹੀਂ ਹਨ। ਕਠੋ ਉਪਨਿਸ਼ਦ ਅਨੁਸਾਰ ਸ਼੍ਰੇਅ ਕਰਮ ਰੱਬ ਲਈ ਸਸਤੇ, ਸਾਦੇ, ਸਿੰਪਲ ਅਤੇ ਲਾਭਦਾਇਕ ਹਨ। ਪ੍ਰੇਅ ਕਰਮ ਮਹਿੰਗੇ, ਕੰਪਲੈਕਸ ਅਤੇ ਦਵੈਤ ਵਿੱਚ ਕੀਤੇ ਜਾਂਦੇ ਹਨ। ਸ਼੍ਰੇਅ ਕਰਮਾਂ ਦਾ ਫਲ ਲਾਭਦਾਇਕ ਹੈ, ਪ੍ਰਭੂ ਪ੍ਰਾਪਤੀ, ਆਨੰਦ ਪ੍ਰਾਪਤੀ ਹੈ। ਪ੍ਰੇਅ ਕਰਮ ਅਗਿਆਨਤਾ ਵਿੱਚ ਅਤੇ ਧੋਖੇ 'ਚ ਲੈ ਜਾਂਦੇ ਹਨ। ਸ਼੍ਰੇਅ ਕਰਮ ਸਥਾਈ ਅਤੇ ਇਟਰਨਲ ਹਨ। ਪ੍ਰੇਅ ਕਰਮ ਕਰਨੇ ਭਾਵੇਂ ਸੌਖੇ ਹਨ, ਪਰ ਨਿਛਾਵਰ ਹਨ, ਛਿਨ ਭੰਗਰ ਹਨ। ਸੋ ਸਾਨੂੰ ਗੁਰਮਤਿ ਸੇਧ ਦੇ ਰਹੀ ਹੈ ਕਿ ਇੱਕ ਦੀ ਹੀ ਸੇਵਾ ਕਰਨੀ ਹੈ, ਇੱਕ ਦੇ ਨਾਲ ਨਾਲ ਹੋਰ ਕਿਸੇ ਦੀ ਸੇਵਾ ਦਾ ਫਲ ਨਹੀਂ ਮਿਲਦਾ। ਸੇਵਾ ਹਉ ਰਹਿਤ ਹੋ ਕੇ ਕਰਨੀ ਹੈ। ਸਤਿਗੁਰ ਕੀ ਸੇਵਾ ਸੋ ਕਰੇ ਜਿਸ ਬਿਨਸੇ ਹਉਮੈ ਤਾਪ। ਸਾਰੀ ਸ੍ਰਿਸ਼ਟੀ ਹਉ ਦੇ ਅਧੀਨ ਹੈ, ਭਾਵੇਂ ਕੋਈ ਮੰਨੇ ਜਾਂ ਨਾ ਮੰਨੇ। ਜਿੰਨਾ ਚਿਰ ਸਾਡੀ ਹਉਮੈ ਗੁਰੂ ਨਹੀਂ ਤੋੜਦਾ, ਸੇਵਾ ਹੋ ਹੀ ਨਹੀਂ ਸਕਦੀ। ਗੁਰਮਤਿ ਸੇਵਾ ਦਾ ਕਨਸੈਪਟ ਬੜਾ ਗਹਿਰਾ ਹੈ। ਨਿਸ਼ਕਾਮ ਸੇਵਾ, ਕਿਸੇ ਕਾਮਨਾ ਨੂੰ ਲੈ ਕੇ ਕੀਤੀ ਸੇਵਾ ਅਸਲ ਵਿੱਚ ਸੇਵਾ ਨਹੀਂ ਹੁੰਦੀ। ਆਮ ਤੌਰ ਤੇ ਇਹੀ ਦੇਖਿਆ ਜਾਂਦਾ ਹੈ ਕਿ ਕੋਈ ਨਾ ਕੋਈ ਕਾਮਨਾ ਬੰਦੇ ਨੂੰ ਧਾਰਮਿਕ ਸਥਲ ਤੇ ਲੈ ਜਾਂਦੀ ਹੈ। ਪੂਰੀ ਹੋਵੇ ਜਾਂ ਨਾ, ਪਰ ਅਸੀਂ ਕਾਮਨਾਵਾਂ ਦੇ ਅਧੀਨ ਹਾਂ। ਇਹ ਵੀ ਹਉ ਕਾਰਨ ਹੀ ਉਪਜਦੀਆਂ ਹਨ।
ਲੋਕਾਂ ਖਾਤਰ ਸੇਵਾ ਨਹੀਂ ਕਰਨੀ, ਲੋਕਾਂ ਦੀ ਵਾਹ ਵਾਹ ਖੱਟਣ ਲਈ ਸੇਵਾ ਨਹੀਂ ਕਰਨੀ, ਲੋਕਾਂ ਦੀ ਸੇਵਾ ਕਰਨੀ ਹੈ। ਮਨ ਨੂੰ ਨੀਵਾਂ ਕਰਕੇ ਸੇਵਾ ਪ੍ਰਵਾਨ ਹੁੰਦੀ ਹੈ। ਸੇਵਾ ਨਾਲ ਹਉ ਵਧਾਣੀ ਨਹੀਂ। ਸੇਵਾ ਜਨ ਜਾਂ ਸੰਗਤ ਦੀ ਇੱਛਾ ਅਨੁਸਾਰ ਕਰਨੀ ਹੈ, ਆਪਣੀ ਇੱਛਾ ਕਿਸੇ ਤੇ ਨਹੀਂ ਥੋਪਣੀ ਹੁੰਦੀ। ਜੇ ਜਨ ਕਿਸੇ ਵਸਤੂ ਨੂੰ ਖਾਣ ਜਾਂ ਗ੍ਰਹਿਣ ਕਰਨ ਤੋਂ ਵਰਜਦਾ ਹੈ, ਤਾਂ ਆਪਣੀ ਮਰਜ਼ੀ ਨਾਲ ਉਸ ਨੂੰ ਮਜਬੂਰ ਨਹੀਂ ਕਰਨਾ ਹੁੰਦਾ। ਜੋ ਭਾਵਨਾ ਜਨ ਜਾਂ ਸੰਗਤ ਵਿੱਚ ਬੈਠ ਕੇ ਗੁਰੂ ਦੀ ਹਜ਼ੂਰੀ ਵਿੱਚ ਬਣਦੀ ਹੈ, ਉਹੀ ਬਾਹਰ ਵੀ ਰੱਖਣੀ ਹੈ। ਇਹ ਠੀਕ ਨਹੀਂ ਕਿ ਸੰਗਤ ਵਿੱਚ ਦਾਸਾ ਭਾਵ ਹੋਵੇ ਤੇ ਬਾਹਰ ਆ ਕੇ ਸੁਆਮੀ ਬਣੇ, ਲੋਕਾਂ ਤੇ ਹੁਕਮ ਚਲਾਏ। ਨਿਰੰਤਰ ਸੇਵਾ ਇਸੇ ਦਾ ਨਾਂ ਹੈ। ਗੁਰ ਕੀ ਸੇਵਾ ਹੀ ਪ੍ਰਭੂ ਦੀ ਸੇਵਾ ਹੈ। ਅਸੀਂ ਬਲਕਿ ਰੱਬ ਦੇ ਦਾਸਾਂ ਦੇ ਦਾਸ ਬਣਨਾ ਹੈ। ਗੁਰੂ ਤੋਂ ਬਿਨਾਂ ਹੋਰ ਧਿਆਨ ਦੂਜਾ ਭਾਉ ਹੈ। ਦਵੈਤ ਦੀ ਸੇਵਾ ਪ੍ਰਵਾਨ ਨਹੀਂ ਹੈ। ਗੁਰ ਕੀ ਸੇਵਾ ਗੁਰ ਭਗਤ ਹੈ, ਵਿਰਲਾ ਪਾਏ ਕੋਇ। ਜਾਂ ਵਿਣ ਗੁਰ ਹੋਰ ਧਿਆਨ ਹੈ, ਸਭ ਦੂਜਾ ਭਾਉ, ਭਾਈ ਗੁਰਦਾਸ ਜੀ। ਦੇਖਣ ਨੂੰ ਤਾਂ ਰਾਜਨੀਤਿਕ ਵੀ ਲੋਕਾਂ ਦੇ ਘਰਾਂ ਵਿੱਚ ਜਾਂਦਾ ਹੈ, ਸੇਵਾ ਕਰਦਾ ਹੈ, ਪਰ ਇਹ ਸੇਵਾ ਨਹੀਂ, ਆਪਣਾ ਮੁਫਾਦ ਵੋਟਾਂ ਦੀ ਭਾਲ ਹੈ। ਸਤਿਗੁਰੂ ਦੇ ਹੁਕਮ 'ਚ ਆਉਣ ਨੂੰ ਹੀ ਸੇਵਾ ਚਾਕਰੀ ਕਿਹਾ ਜਾਂਦਾ ਹੈ। ਸਤਿਗੁਰ ਕੀ ਸੇਵਾ ਚਾਕਰੀ, ਜੇ ਚੱਲੇ ਸਤਿਗੁਰ ਭਾਏ। ਇਸ ਮਹਾਂਵਾਕ ਦੀ ਰਚਨਾ ਵੱਲ ਤੱਕੋ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ। ਜਿਸ ਭਾਵਨਾ ਨਾਲ ਜਗਤ ਸੇਵਾ ਨੂੰ ਦੇਖ ਰਿਹਾ ਹੈ, ਉਹ ਅਸਲ ਵਿੱਚ ਸੇਵਾ ਹੈ ਹੀ ਨਹੀਂ, ਹਉ ਵਿੱਚ ਸਾਰੀ ਸੇਵਾ ਹੋ ਰਹੀ ਹੈ। ਦਰਗਾਹ ਵਿੱਚ ਬੈਸਣਾ ਤਾਂ ਹੀ ਹੋਵੇਗਾ ਜੇ ਹਉ ਰਹਿਤ ਹੋ ਕੇ ਗੁਰੂ ਰਾਹੀਂ ਸਾਡਾ ਸਾਡੇ ਅੰਦਰ ਨਾਮ ਚੱਲ ਪਏ, ਗੁਰੂ ਨਜ਼ਰ ਹੋ ਜਾਏ, ਫਿਰ ਅਸੀਂ ਹੱਥੀਂ ਪੈਰੀਂ ਤੇ ਸੁਰਤ ਨਾਲ ਸੇਵਾ ਕਰੀਏ। ਇੱਕ ਖਿਆਲ ਇਹ ਵੀ ਹੈ ਕਿ ਸੇਵਾ ਨਾਲ ਮੇਵਾ ਮਿਲਦਾ ਹੈ। ਇਹ ਸੰਸਾਰੀ ਖਿਆਲ ਹੈ। ਅਸਲੀ ਸੇਵਾ ਤਾਂ ਨਾਮ ਪ੍ਰਾਪਤੀ ਹੈ। ਇਹ ਸੰਸਾਰੀ ਸੇਵਾ ਨਾਲ ਨਹੀਂ ਮਿਲਦਾ। ਇਹ ਨਾਮ ਤਾਂ ਇੱਕ ਦੀ ਟੇਕ ਰੱਖਣ ਨਾਲ, ਦੂਜਾ ਭਾਉ ਵਿਸਾਰਨ ਨਾਲ ਮਿਲਦਾ ਹੈ। ਧੰਨ ਗੁਰੂ ਅਮਰਦਾਸ ਜੀ ਨੇ ਗੁਰਗੱਦੀ ਹਾਸਲ ਕੀਤੀ। ਆਮ ਲੋਕ ਇਹੀ ਖਿਆਲ ਕਰਦੇ ਹਨ ਕਿ ਸੇਵਾ ਨਾਲ ਹੀ ਮਿਲ ਗਈ। ਗੁਰਮਤਿ ਦੀ ਸੇਵਾ ਵਿੱਚ ਸਮਰਪਣ ਸ਼ਾਮਲ ਹੈ। ਗੁਰੂ ਜੀ ਨੇ ਅਜਿਹੀ ਸੇਵਾ ਕੀਤੀ ਤੇ ਮਨ ਵਿੱਚ ਗੁਰੂ ਅੰਗਦ ਦੇਵ ਜੀ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਲਿਆਂਦਾ। ਸੇਵਾ ਕੇਵਲ ਬਾਹਰੀ ਕਰਮ ਧਰਮ ਨਹੀਂ ਹੈ। ਬਾਹਰੀ ਸੇਵਾ ਦੇ ਨਾਲ ਨਾਲ ਅੰਦਰ ਵੀ ਗੁਰੂ ਦਾ ਹੁਕਮ ਮੰਨਣ ਦੀ ਜਾਂਚ ਹੁੰਦੀ ਹੈ। ਹੁਕਮ ਵਿੱਚ ਆਉਣਾ ਹੀ ਅਸਲ ਸੇਵਾ ਹੈ, ਅਸਲ ਭਗਤੀ ਹੈ। ਸੇਵਾ ਤਾਂ ਨਾਮ ਦੀ ਇੱਕ ਅਲਾਮਤ ਹੈ। ਪਹਿਲੀ ਸ਼ਰਤ ਨਾਮ ਦੀ ਪ੍ਰਾਪਤੀ ਹੈ। ਨਾਮ ਤੋਂ ਬਿਨਾਂ ਅਸਲ ਵਿੱਚ ਸੇਵਾ ਨਹੀਂ ਹੁੰਦੀ। ਪੁੰਨ, ਦਾਨ, ਜਪ, ਤਪ ਅਤੇ ਸੇਵਾ ਸਭ ਤੋਂ ਉੱਪਰ ਨਾਮ ਹੈ। ਨਾਮ ਜੜ ਹੈ ਤਾਂ ਬਾਕੀ ਕਰਮ ਟਾਹਣੀਆਂ ਅਤੇ ਪੱਤੇ ਹਨ। ਸੰਸਾਰ ਨਾਮ ਦੀ ਤਾਂ ਗੱਲ ਹੀ ਨਹੀਂ ਕਰਦਾ, ਜੇ ਕਰਦਾ ਵੀ ਹੈ ਤਾਂ ਰੱਬ ਦੇ ਨਾਂ ਦੀ ਕਰਦਾ ਹੈ। ਅਸਲੀ ਨਾਮ ਜੋ ਹਉ ਟੁੱਟ ਕੇ ਗੁਰੂ ਵੱਲੋਂ ਬਖਸ਼ਿਆ ਜਾਂਦਾ ਹੈ, ਉਸ ਦੀ ਗੱਲ ਨਹੀਂ ਕਰਦਾ। ਹੱਥੀਂ ਪੈਰੀਂ ਸੇਵਾ ਸੌਖੀ ਹੈ ਤੇ ਨਾਮ ਜਪਣਾ ਔਖਾ ਹੈ। ਨਾਮ ਤੋਂ ਬਿਨਾਂ ਸੇਵਾ ਫਲਦਾਇਕ ਨਹੀਂ ਹੈ। ਸੇਵਾ ਨਾਮ ਦੀ ਸਹਾਇਕ ਹੈ, ਮਨ ਨੂੰ ਨੀਵਾਂ ਕਰਦੀ ਹੈ, ਪਰ ਜੇ ਮਨ ਨੀਵਾਂ ਨਹੀਂ ਹੈ ਤਾਂ ਸੇਵਾ ਕਿਸ ਕੰਮ ਦੀ? ਸ਼ਬਦ ਦੀ ਵਿਚਾਰ, ਨਾਮ ਤੋਂ ਬਿਨਾਂ ਸੇਵਾ ਦਾ ਕੀ ਲਾਭ? ਗੁਰ ਕੀ ਸੇਵਾ ਸ਼ਬਦ ਵਿਚਾਰ। ਬਿਨਾਂ ਬੁੱਧੀ ਅਤੇ ਮਨ ਸਮਰਪਣ ਦੇ ਸੇਵਾ ਹੋ ਹੀ ਨਹੀਂ ਸਕਦੀ। ਗੁਰੂ ਦੀ ਸੇਵਾ ਅਸਲ ਵਿੱਚ ਗੁਰੂ ਦੀ ਭਗਤੀ ਹੈ। ਸੇਵਾ ਕਰੋੜਾਂ ਚੋਂ ਕਿਸੇ ਇੱਕ ਨੂੰ ਮਿਲਦੀ ਹੈ। ਕਹਿਣ ਲਈ ਤਾਂ ਅਸੀਂ ਸਭ ਸੇਵਾਦਾਰ ਹਾਂ, ਪਰ ਦਰਬਾਰ 'ਚ ਸੇਵਾ ਕਿਸੇ ਵਿਰਲੇ ਦੀ ਪ੍ਰਵਾਨ ਹੈ। ਸਰਵਣ ਭਗਤ ਦੀ ਸੇਵਾ ਵੀ ਪ੍ਰਵਾਨ ਨਹੀਂ ਚੜ੍ਹੀ, ਭਾਵੇਂ ਕਿ ਸੰਸਾਰ ਉਸ ਦੀ ਉਸਤਤੀ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।